ਤੁਹਾਡਾ ਸਾਡੇ YouTube channel P B hundred ਵਿੱਚ ਔਰ Facebook page ਜ਼ਿੰਦਗੀ ਦੀ ਯੂਨੀਵਰਸਿਟੀ ਵਿੱਚ। ਭਗਵੰਤ ਮਾਨ ਸਾਹਿਬ ਨੂੰ ਮੈਂ ਕਹਿਣਾ ਚਾਹੁੰਦਾ ਕਿ ਤੁਸੀਂ ਇਸ ਟਾਈਮ ਗਏ ਹੋਏ ਹੋ ਦੱਖਣੀ ਕੋਰੀਆ, ਕਿਉਂਕਿ ਵੱਖੋ ਵੱਖਰੇ ਆਈਡੀਆ ਵਾਲੀ ਜਿਹੜੀ ਯੂਨੀਵਰਸਿਟੀ ਆ ਉਹ ਮੋਹਾਲੀ ਦੇ ਵਿੱਚ ਵੀ ਖੁੱਲ੍ਹੇ, ਲੇਕਿਨ ਤੁਸੀਂ ਇਸ ਯੂਨੀਵਰਸਿਟੀ ਦਾ ਫਾਇਦਾ ਕੁਛ ਗਰੀਬਾਂ ਨੂੰ ਹੋਊਗਾ, ਕਿਉਂਕਿ ਗਰੀਬਾਂ ਦੇ ਬੱਚੇ ਤਾਂ ਦਸ ਬਾਰਾਂ ਤੋਂ ਜ਼ਿਆਦਾ ਪੜ੍ਹਦੇ ਹੀ ਨਹੀਂ ਹੈਗੇ। ਇਹਦਾ ਫਾਇਦਾ ਤਾਂ ਵੱਡੇ ਵੱਡੇ ਲੋਕਾਂ ਨੂੰ ਹੋਊਗਾ, ਅਫਸਰਾਂ ਦੇ ਬੱਚਿਆਂ ਨੂੰ ਹੋਊਗਾ, ਮੰਤਰੀਆਂ ਦੇ ਬੱਚਿਆਂ ਨੂੰ ਹੋਊਗਾ, ਜਿਹੜੇ ਕਾਲਜਾਂ ਤੱਕ ਜਾਂਦੇ ਆ ਔਰ ਉਹ ਆਈਡੀਆ ਲੈਂਦੇ। ਵੈਸੇ ਸਾਡੇ ਪੰਜਾਬੀਆਂ ਕੋਲ ਆਈਡੀਆਂ ਦੀ ਕਮੀ ਨਹੀਂ ਹੈਗੀ, ਲੇਕਿਨ ਤੁਸੀਂ ਉਹਨਾਂ ਦੇ ਆਈਡੀਏ ਲੈਂਦੇ ਹੀ ਨਹੀਂ ਹੈਗੇ। ਸਾਡੇ ਵਰਗਿਆਂ ਦੇ ਆਈਡੀਏ ਤੁਸੀਂ ਲੈਂਦੇ ਹੀ ਨਹੀਂ ਹੈਗੇ, ਠੀਕ ਆ ਜੀ। ਐਸੇ ਕਈ ਪੜ੍ਹੇ ਲਿਖੇ ਨੌਜਵਾਨ ਆ ਜਿਹੜੇ ਵਿਚਾਰੇ ਦਸ ਬਾਰਾਂ ਪੜ੍ਹ ਕੇ ਕਿ ਚੱਲ ਸਾਨੂੰ ਹਿਸਾਬ ਕਿਤਾਬ ਕਰਨਾ ਆ ਜਾਊਗਾ, ਕਿਉਂਕਿ ਉਸ ਤੋਂ ਜ਼ਿਆਦਾ ਪੜ੍ਹ ਨਹੀਂ ਸਕਦੇ, ਲੇਕਿਨ ਆਈਡੀ ਉਹਨਾਂ ਕੋਲ ਬਹੁਤ ਆ, ਲੇਕਿਨ ਫਿਰ ਵੀ ਉਹ ਵਿਚਾਰੇ ਦਿਹਾੜੀਆਂ ਕਰਦੇ ਆ, ਕਿਤੇ ਰੰਗ ਵਾਲੇ ਨਾਲ ਜਾਂਦੇ, ਕਦੀ ਕਿਤੇ ਜਾਂਦੇ ਆ, ਇਹੋ ਜਿਹੇ ਕੰਮ ਉਹ ਕਰਦੇ ਆ। ਇਸ ਕਰਕੇ ਕੰਮ ਉਹ ਕਰੋ ਜਿਹੜਾ ਗਰੀਬਾਂ ਨੂੰ ਪਸੰਦ ਆਵੇ, ਗਰੀਬਾਂ ਦੇ ਕੰਮ ਆਵੇ। ਉਹ ਕੰਮ ਨਾ ਕਰੋ ਤੁਸੀਂ ਵੀ ਅਕਾਲੀਆਂ ਕਾਂਗਰਸੀਆਂ ਵੱਲੋਂ ਕਿ ਮੰਤਰੀਆਂ ਦੇ ਅਤੇ ਅਫਸਰਾਂ ਦੇ ਬੱਚਿਆਂ ਦੇ ਕੰਮ ਆਵੇ, ਠੀਕ। ਹੁਣ ਜੁਗਾੜੂ ਰੇਹੜੀ ਜਿਹੜੀ ਆ ਉਹ ਪੰਜਾਬੀਆਂ ਦੀ ਉਹ ਕਾਢ ਕੱਢੀ ਹੋਈ ਜੁਗਾੜੂ ਰੇਹੜੀ ਜਿਹੜੀ ਆ, ਲੇਕਿਨ ਸਰਕਾਰ ਜਿਹੜੀ ਆ ਉਹ ਸਖਤੀ ਕਰ ਰਹੀ, ਜੁਗਾੜੂ ਰੇਹੜੀਆਂ ਨੂੰ ਫੜ ਰਹੀ ਆ, ਠੀਕ ਆ ਨਾ ਜੀ। ਤੁਸੀਂ ਕੋਈ ਇਹੋ ਜਿਹਾ ਸਿਸਟਮ, ਇਹੋ ਜਿਹਾ ਆਈਡੀਆ ਲਓ ਕਿ ਜੁਗਾੜੂ ਰੇਹੜੀਆਂ ਵਾਲੇ ਦੇ ਕੰਮ ਵੀ ਚੱਲਦੇ ਰਹਿਣ, ਰੁਜ਼ਗਾਰ ਵੀ ਚੱਲਦੇ ਰਹਿਣ, ਕਿਉਂਕਿ ਉਹ ਡਰੇ ਹੋਏ ਵਿਚਾਰੇ ਕਿ ਸਾਡੇ ਰੁਜ਼ਗਾਰ ਬੰਦ ਹੋ ਜਾਣੇ ਆ। ਰੁਜ਼ਗਾਰ ਤੁਸੀਂ ਦੇ ਨਹੀਂ ਸਕਦੇ ਹੈਗੇ, ਔਰ ਅਗਰ ਉਹ ਆਪ ਕੰਮ ਕਰਦੇ ਆ ਤਾਂ ਤੁਸੀਂ ਰੁਜ਼ਗਾਰ ਉਹਨਾਂ ਦੇ ਖੋਹਨੇ ਆ, ਠੀਕ ਆ ਜੀ। ਉਸ ਤੋਂ ਬਾਅਦ ਭਗਵੰਤ ਮਾਨ ਸਾਹਿਬ ਮੁੱਦਾ ਹੈਗਾ ਇਹ, ਤੁਹਾਨੂੰ ਮੈਂ ਕਹਿਣਾ ਚਾਹੁੰਦਾ ਵਾਂ ਕਿ ਤੁਹਾਡੀ ਕੈਬਨਿਟ ਦੇ ਵਿੱਚ ਕਰੀਬ ਗਿਆਰਾਂ ਮੰਤਰੀ ਆ ਮੇਰੇ ਹਿਸਾਬ ਨਾਲ, ਕੈਬਨਿਟ ਮੰਤਰੀ ਤੁਹਾਨੂੰ ਪਾ ਕੇ ਗਿਆਰਾਂ ਹੋਣਗੇ, ਚਲੋ ਗਿਆਰਾਂ ਮੰਤਰੀ ਆ ਔਰ ਚੁਰਾਨਵੇਂ ਤੁਹਾਡੇ ਕੋਲ ਵਿਧਾਇਕ ਆ, ਤਾਂ ਤੁਸੀਂ ਉਹਨਾਂ ਨੂੰ ਵੀ ਬੋਲਣ ਦਾ ਮੌਕਾ ਦਿਆ ਕਰੋ। ਕੋਈ ਬਜਟ ਦੀ ਗੱਲ ਹੋਵੇ, ਕੋਈ ਸੜਕਾਂ ਦੀ ਗੱਲ ਹੋਵੇ, ਕੋਈ ਹਸਪਤਾਲਾਂ ਦੀ ਗੱਲ ਹੋਵੇ, ਸਾਰੀਆਂ ਗੱਲਾਂ ਤੁਸੀਂ ਉਹ ਕਰਦੇ ਆ। ਕੀ ਤੁਹਾਨੂੰ ਡਰ ਆ ਕਿ ਤੁਹਾਡੇ ਜਿਹੜੇ ਮੰਤਰੀ ਆ ਅਗਰ ਬੋਲਣਾ ਸਿੱਖ ਜਾਣਗੇ, ਬੋਲਣ ਲੱਗ ਪੈਣਗੇ ਤਾਂ ਤੁਹਾਨੂੰ ਚੁਣੌਤੀ ਦੇਣ ਦੇ ਬਰਾਬਰ ਹੋ ਜਾਣਗੇ? ਇੱਕ ਪਾਸੇ ਤੁਸੀਂ ਵਿਧਾਨ ਸਭਾ 'ਚ ਕਹਿੰਦੇ ਆ ਕਿ ਚਲੋ ਸਾਡੇ ਬੰਦੇ ਵੀ ਬੋਲਣਾ ਸਿੱਖ ਜਾਣਗੇ, ਚਾਰ ਸਾਲ ਹੋ ਗਏ ਹਾਲੇ ਤੱਕ ਉਹਨਾਂ ਨੂੰ ਬੋਲਣਾ ਹੀ ਨਹੀਂ ਆਉਂਦਾ। ਉਹ ਬੋਲ ਸਕਦੇ ਆ, ਤੁਹਾਡੇ ਸਿੱਖਿਆ ਮੰਤਰੀ ਸਾਹਿਬ ਵੀ ਬੋਲ ਸਕਦੇ ਆ, ਤੁਹਾਡੇ ਸਿਹਤ ਮੰਤਰੀ ਸਾਹਿਬ ਵੀ ਬੋਲ ਸਕਦੇ ਆ, ਵਿੱਤ ਮੰਤਰੀ ਸਾਹਿਬ ਵੀ ਬੋਲ ਸਕਦੇ ਆ, ਤਾਂ ਤੁਸੀਂ ਉਹਨਾਂ ਨੂੰ ਵੀ ਬੋਲਣ ਦਾ ਮੌਕਾ ਦਿਆ ਕਰੋ। ਉਹਨਾਂ ਦੀਆਂ ਰੀਲਾਂ ਨਹੀਂ ਆਉਂਦੀਆਂ ਹੈਗੀਆਂ, ਤੁਹਾਡੀਆਂ ਹੀ ਜ਼ਿਆਦੀਆਂ ਰੀਲਾਂ ਆਉਂਦੀਆਂ ਹੈਗੀਆਂ ਵਾ, ਅਤੇ ਤੁਸੀਂ ਉਹਨਾਂ ਨੂੰ ਵੀ ਬੋਲਣ ਦਾ ਮੌਕਾ ਦਿਓ। ਤੁਹਾਨੂੰ ਸ਼ਾਇਦ ਡਰ ਹੋਊਗਾ ਕਿ ਅਗਰ ਉਹ ਜ਼ਿਆਦਾ ਵਧੀਆ ਬੋਲਣ ਲੱਗ ਪਏ ਤਾਂ ਕੱਲ੍ਹ ਨੂੰ ਕਿਤੇ ਭਗ ਆਪਣੇ ਸੀ ਐਮ ਦੀ ਚੋਣ ਦੇ ਵਿੱਚ ਉਹ ਤੁਹਾਨੂੰ ਚੁਣੌਤੀ ਨਾ ਦੇ ਦੇਣ, ਇਸ ਕਰਕੇ ਉਹਨਾਂ ਨੂੰ ਵੀ ਬੋਲਣ ਦਾ ਮੌਕਾ ਦਿਆ ਕਰੋ ਤੁਸੀਂ। ਅਤੇ ਤੁਸੀਂ ਕਹਿੰਦੇ ਆ ਮੈਂ ਹੀ ਬੋਲਣਾ ਵਾ, ਮੈਂ ਬੋਲ ਸਕਦਾ, ਮੈਨੂੰ ਕਹਿੰਦੇ ਤੂੰ ਸਾਰਾ ਕੁਛ ਕਿਉਂ ਬੋਲਦਾ, ਮੁੱਖ ਮੰਤਰੀ ਕਿਉਂ ਬੋਲਦਾ? ਮੁੱਖ ਮੰਤਰੀ ਨੂੰ ਬੋਲਣਾ ਚਾਹੀਦਾ, ਚੰਗੀ ਗੱਲ ਆ, ਤੁਸੀਂ ਬੋਲਦੇ ਆ, ਤੁਸੀਂ ਬਹੁਤ ਸਮਝਦਾਰ ਸਿਆਣੇ ਮੁੱਖ ਮੰਤਰੀ ਆ, ਲੇਕਿਨ ਤੁਸੀਂ ਆਪਣੇ ਕੈਬਨਿਟ ਮਿਨਿਸਟਰਾਂ ਨੂੰ ਵੀ ਮੌਕਾ ਦਿਆ ਕਰੋ ਬੋਲਣ ਦਾ, ਤਾਂ ਕਿ ਉਹ ਵੀ ਆਪਣੇ ਜੋ ਨਵੇਂ ਨਵੇਂ ਆਈਡੀਏ ਆ ਨਾ, ਉਹ ਵੀ ਲੋਕਾਂ ਸਾਹਮਣੇ ਰੱਖ ਸਕਣ। ਅਗਰ ਉਹ ਬੋਲਣਾ ਸਿੱਖਣਗੇ ਤਾਂ ਬੋਲਣਾ ਸਿੱਖਣਗੇ, ਬੋਲਣਗੇ ਤਾਂ ਉਹਨਾਂ ਦੇ ਮਨ 'ਚ ਵੀ, ਦਿਮਾਗ 'ਚ ਵੀ ਕਈ ਤਰ੍ਹਾਂ ਦੇ ਆਈਡੀਏ ਆਉਣਗੇ ਔਰ ਉਹ ਵੀ ਆਪਣੇ ਆਈਡੀਏ ਜਿਹੜੇ ਆ ਅਗਾਂਹ ਲੋਕਾਂ ਨਾਲ ਸ਼ੇਅਰ ਕਰਨਗੇ ਔਰ ਸ਼ਾਇਦ ਲੋਕਾਂ ਦੇ ਕੰਮ ਵੀ ਆਉਣਗੇ ਉਹਨਾਂ ਦੇ ਆਈਡੀਏ। ਇਸ ਕਰਕੇ ਤੁਸੀਂ ਆਪਣੇ ਕੈਬਨਿਟ ਮਿਨਿਸਟਰਾਂ ਨੂੰ ਵੀ ਬੋਲਣ ਦਾ ਮੌਕਾ ਦਿਆ ਕਰੋ, ਸਾਰੀਆਂ ਰੀਲਾਂ ਆਪਣੀਆਂ ਹੀ ਨਾ ਪਾਇਆ ਕਰੋ, ਕਿਉਂਕਿ ਉਹਨਾਂ ਦੇ ਆਈਡੀਏ ਤਾਂ ਤੁਸੀਂ ਲੈਂਦੇ ਨਹੀਂ ਹੈਗੇ ਤੇ ਤੁਸੀਂ ਯੂਨੀਵਰਸਿਟੀ ਖੋਲ੍ਹਣ ਲੱਗੇ ਆਈਡੀਆਜ਼ ਵਾਲੀ, ਠੀਕ ਆ ਨਾ ਜੀ? ਆਈਡੀਆਂ ਦੀ ਕਮੀ ਇੱਥੇ ਬਿਲਕੁਲ ਨਹੀਂ ਹੈਗੀ। ਮੁੱਦਾ ਲੈਂਦੇ ਹਾਂ ਹੁਣ ਸ਼ਾਹਕੋਟ ਦਾ ਜੀ। ਸ਼ਾਹਕੋਟ ਦੇ ਵਿੱਚ ਤੁਹਾਡੀ ਪਾਰਟੀ ਨੂੰ ਸੀਟ ਨਹੀਂ ਮਿਲੀ ਸੀ, ਉਹ ਕਾਂਗਰਸ ਦੀ ਸੀਟ ਆ ਇੱਥੇ, ਠੀਕ ਆ ਜੀ। ਔਰ ਤੁਸੀਂ ਸ਼ਾਇਦ ਇਸੇ ਕਰਕੇ ਸ਼ਾਹਕੋਟ ਵੱਲ ਜ਼ਿਆਦਾ ਖਿਆਲ ਨਹੀਂ ਦਿੰਦੇ ਹੈਗੇ। ਸ਼ਾਹਕੋਟ ਦਾ ਸ਼ਾਹਕੋਟ ਦਾ ਇੱਕ ਬਹੁਤ ਹੀ ਪੁਰਾਣਾ ਮੁੱਦਾ ਵਾ। ਸ਼ਾਹਕੋਟ ਦੇ ਇੱਧਰਲੀ ਸਾਈਡ 'ਤੇ, ਉੱਤਰ ਵਾਲੀ ਸਾਈਡ 'ਤੇ ਤਹਿਸੀਲ ਦਫ਼ਤਰ, ਐਸ ਡੀ ਐਮ ਦਫ਼ਤਰ ਬਣਿਆ ਹੋਇਆ ਵਾ ਔਰ ਦੱਖਣ ਵਾਲੀ ਸਾਈਡ 'ਤੇ ਇੱਕ ਡੂੰਘੇ ਥਾਂ 'ਤੇ ਬਣਿਆ ਹੋਇਆ ਸੇਵਾ ਕੇਂਦਰ। ਸੇਵਾ ਕੇਂਦਰ ਦੇ ਵਿੱਚ ਲੋਕ ਬਹੁਤ ਜ਼ਿਆਦਾ ਜਾਂਦੇ ਆ, ਤੁਹਾਨੂੰ ਵੀ ਪਤਾ ਵਾ ਕਿ ਕਿੰਨੇ ਲੋਕ ਜਾਂਦੇ ਆ ਸੇਵਾ ਕੇਂਦਰਾਂ 'ਚ, ਹਰੇਕ ਕੰਮ ਹੁੰਦਾ ਵਾ। ਉਹਨਾਂ ਨੂੰ ਕਦੀ ਇੱਧਰੋਂ ਗੇੜਾ ਇੱਧਰ ਕੱਢਣਾ ਪੈਂਦਾ, ਕਦੀ ਇੱਧਰੋਂ ਗੇੜਾ ਇੱਧਰ ਕੱਢਣਾ ਪੈਂਦਾ ਔਰ ਬਹੁਤ ਚਿਰ ਦੀ ਉਹਨਾਂ ਦੀ ਮੰਗ ਵਾ ਕਿ ਸੇਵਾ ਕੇਂਦਰ ਜੋ ਆ ਉਹ ਤਹਿਸੀਲ ਦਫ਼ਤਰ, ਐਸ ਡੀ ਐਮ ਦਫ਼ਤਰ ਦੇ ਅੰਦਰ ਹੀ ਬਣਾਇਆ ਜਾਵੇ, ਕਿਉਂਕਿ ਪਹਿਲਾਂ ਜਦੋਂ ਸੁਵਿਧਾ ਕੇਂਦਰ ਹੁੰਦੇ ਸੀਗੇ, ਜਦੋਂ ਸੁਖਬੀਰ ਬਾਦਲ ਨੇ ਖੋਲ੍ਹਿਆ ਤਾਂ ਉਹ ਸੁਵਿਧਾ ਕੇਂਦਰ ਅੰਦਰ ਹੀ ਹੁੰਦਾ ਸੀ ਇੱਥੇ, ਬਾਅਦ 'ਚ ਉਹਨੂੰ ਇੱਧਰ ਕੱਢ ਮਾਰਿਆ, ਜਦ ਕਿ ਪਾਸ ਹੋਇਆ ਸੀ ਸ਼ਾਹਕੋਟ ਦੁਸਹਿਰਾ ਗਰਾਊਂਡ 'ਚ। ਅੱਜ ਵੀ ਸਰਟੀਫਿਕੇਟ ਬਣਾਓ ਕੋਈ ਵੀ, ਮੋਹਰ ਲੱਗਦੀ ਹੈ ਜਿਹੜੀ ਸੇਵਾ ਕੇਂਦਰ ਸ਼ਾਹਕੋਟ ਦੀ ਤਾਂ ਦੁਸਹਿਰਾ ਗਰਾਊਂਡ ਦੇ ਨਾਂ 'ਤੇ ਲੱਗਦੀ ਆ, ਲੇਕਿਨ ਦੁਸਹਿਰਾ ਗਰਾਊਂਡ ਤੋਂ ਕਈ ਕਿਲੋਮੀਟਰ, ਡੇਢ ਦੋ ਕਿਲੋਮੀਟਰ ਦੂਰ ਵਾ ਉਹ। ਜੇ ਉੱਥੇ ਨਹੀਂ ਬਣਾ ਸਕਦੇ, ਇਤਰਾਜ਼ ਕਰਦਾ ਕੋਈ, ਤਾਂ ਤੁਸੀਂ ਖਾ ਸੇਵਾ ਇੱਕ ਛੱਤ ਥੱਲੇ ਤੁਸੀਂ ਸਾਰੀਆਂ ਸਹੂਲਤਾਂ। ਇਹੀ ਆਈਡੀਆ ਅੱਜ ਦਾ ਮੇਰਾ ਕਿ ਇਸ ਮੇਰਾ ਹੀ ਨਹੀਂ ਇਕੱਲੇ ਦਾ, ਇਹ ਸਾਰੇ ਸ਼ਾਹਕੋਟ ਵਾਸੀਆਂ ਦਾ ਆਈਡੀਆ ਵਾ ਕਿ ਜਿਹੜਾ ਸੇਵਾ ਕੇਂਦਰ ਵਾ ਨਾ ਸ਼ਾਹਕੋਟ ਦਾ, ਉਹਨੂੰ ਤੁਸੀਂ ਆਪਣੇ ਐਸ ਡੀ ਐਮ ਦਫ਼ਤਰ ਸ਼ਾਹਕੋਟ, ਤਹਿਸੀਲ ਦਫ਼ਤਰ ਸ਼ਾਹਕੋਟ ਦੇ ਵਿੱਚ ਸ਼ਿਫਟ ਕਰ ਦਿਓ ਤਾਂ ਬਹੁਤ ਹੀ ਜ਼ਿਆਦਾ ਫਾਇਦਾ ਹੋਊਗਾ। ਔਰ ਪਟਵਾਰਖਾਨਾ ਵੀ ਬਾਹਰ ਆ, ਅਗਰ ਉਹਨੂੰ ਵੀ ਉੱਥੇ ਸ਼ਿਫਟ ਕਰਦੇ ਹੋ, ਉੱਥੇ ਬਹੁਤ ਜਗ੍ਹਾ ਵਾ, ਬਹੁਤ ਜਗ੍ਹਾ, ਉੱਪਰ ਤੋਂ ਉੱਪਰ ਬਿਲਡਿੰਗ ਬਣ ਸਕਦੀ ਆ, ਗਰਾਊਂਡ ਵੀ ਬਹੁਤ ਵੱਡੀ ਆ। ਤਾਂ ਫਿਰ ਇਹ ਸ਼ਾਹਕੋਟ ਦੇ ਜਿਹੜੇ ਟੋਟੇ ਟੋਟੇ ਕਿਉਂ ਕੀਤੇ ਹੋਏ ਆ ਸਰਕਾਰੀ ਦਫ਼ਤਰਾਂ ਦੇ, ਜਿੱਥੇ ਲੋਕਾਂ ਦਾ ਬਹੁਤ ਜ਼ਿਆਦਾ ਆਉਣਾ ਜਾਣਾ? ਸਾਡੇ ਵਰਗਿਆਂ ਦੇ ਪਹਿਲਾਂ ਇਹੋ ਜਿਹੇ ਆਈਡੀਏ ਤਾਂ ਤੁਸੀਂ ਲੈ ਲਓ, ਉਹਨਾਂ ਆਈਡੀਆ 'ਤੇ ਤਾਂ ਤੁਸੀਂ ਕੰਮ ਕਰ ਲਓ। ਤੁਸੀਂ ਸ਼ਾਹਕੋਟ ਦਾ ਬਿਲਕੁਲ ਖਿਆਲ ਨਹੀਂ ਰੱਖ ਰਹੇ ਹੈਗੇ। ਇਹ ਤੋਂ ਸਾਬਤ ਹੁੰਦਾ ਕਿ ਜਿੱਥੋਂ ਸੀਟ ਤੁਹਾਨੂੰ ਮਿਲੀ ਆ ਤੁਸੀਂ ਉੱਥੇ ਕੰਮ ਕਰਨਾ ਵਾ, ਜਿੱਥੇ ਸੀਟ ਤੁਹਾਨੂੰ ਨਹੀਂ ਮਿਲੀ ਉੱਥੋਂ ਦਾ ਰੱਬ ਹੀ ਰਾਖਾ ਵਾ, ਬਸ ਠੀਕ ਠਾਕ ਆ। ਵੋਟਾਂ ਵੇਲੇ ਆਓਗੇ, ਹੱਥ ਜੋੜ ਕੇ ਸਾਰਿਆਂ ਨੂੰ ਚਲੇ ਜਾਓਗੇ। ਇਹ ਚੰਗੀ ਗੱਲ ਨਹੀਂ ਹੈਗੀ। ਅਸੀਂ ਤੁਹਾਡੇ ਦੋਖੀ ਨਹੀਂ ਹੈਗੇ, ਅਸੀਂ ਤੇ ਜਾਣਦੇ ਹਾਂ ਕਿ ਤੁਸੀਂ ਵਧੀਆ ਕੰਮ ਵੀ ਕਰ ਰਹੇ ਆ, ਲੇਕਿਨ ਤੁਸੀਂ ਉੱਥੇ ਹੀ ਕਰ ਰਹੇ ਆ ਜਿੱਥੇ ਤੁਸੀਂ ਜਿੱਤੇ ਆ। ਜਿੱਥੇ ਤੁਸੀਂ ਨਹੀਂ ਜਿੱਤੇ, ਜਿੱਥੋਂ ਦੀਆਂ ਸੀਟਾਂ ਤੁਹਾਡੇ ਕੋਲ ਨਹੀਂ ਹੈਗੀਆਂ, ਉਹ ਕੰਮ ਤੁਸੀਂ ਨਹੀਂ ਕਰ ਰਹੇ। ਇਸ ਕਰਕੇ ਸਾਡੇ ਆਈਡੀਏ ਵੀ ਇਹੋ ਜਿਹੇ ਲਓ। ਅਗਲੇ ਮੁੱਦੇ ਵਾਸਤੇ ਫਿਰ ਗੱਲ ਕਰਾਂਗੇ ਤੁਹਾਡੇ ਨਾਲ, ਕੋਈ ਅਗਲਾ ਮੁੱਦਾ ਲੈ ਕੇ ਆਵਾਂਗੇ। ਉਦੋਂ ਤੱਕ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ।